ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਲੋਕ ਸਭਾ ਇਲੈਕਸ਼ਨਾਂ ਤੋਂ ਬਾਅਦ Akali dal ਦੀ ਕਰਾਰੀ ਹਾਰ ਹੋਣ ਤੋਂ ਬਾਅਦ, ਯਾਨੀ ਕਿ ਚੋਣ ਜ਼ਮਾਨਤ ਜ਼ਬਤ ਹੋਣ ਤੋਂ ਬਾਅਦ Akali dal ਦੇ ਵਿੱਚ ਜਿਹੜੀ ਬਗਾਵਤ ਹੋ ਰਹੀ ਆ, ਉਹ ਰੁਕਣ ਦਾ ਨਾਂ ਨਹੀਂ ਲੈ ਰਹੀ। ਬਹੁਤ ਸਾਰੇ ਜਿਹੜੇ ਉੱਥੋਂ ਦੇ ਕੱਟੜ ਅਕਾਲੀ ਆ ਜਿਹੜੇ, ਉਹਨਾਂ ਨੇ ਬਹੁਤ ਸਾਰੇ ਐਲੀਗੇਸ਼ਨ ਲਾਏ ਆ, ਬਹੁਤ ਸਾਰੇ ਸਵਾਲ ਕਰ ਰਹੇ ਨੇ ਕਿ Sukhbir Badal ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਉਹਨਾਂ ਨੂੰ ਅਸਤੀਫਾ ਦੇਣਾ ਚਾਹੀਦਾ ਜਾਂ ਮੈਂਬਰੀ ਪ੍ਰਧਾਨਗੀ ਤੋਂ ਹਟਣਾ ਚਾਹੀਦਾ, ਅਸਤੀਫਾ ਦੇਣਾ ਚਾਹੀਦਾ। ਪਰ Sukhbir Badal ਟਸ ਤੋਂ ਮਸ ਨਹੀਂ ਹੋ ਰਹੇ, ਅਸਤੀਫਾ ਦੇਣ ਦਾ ਉਹਨਾਂ ਦਾ ਵਿਚਾਰ ਨਹੀਂ ਹੈ, ਕੋਈ ਉਹਨਾਂ ਦੀ ਜਿਹੜੀ ਆ ਅਪਡੇਟ ਨਹੀਂ ਆਈ। ਬਹੁਤ ਸਾਰੇ ਸਵਾਲ ਹੈ। ਚਾਰ ਇਲੈਕਸ਼ਨ Akali dal ਸੁਖਬੀਰ ਸਿੰਘ ਬਾਦਲ ਦੀ ਮੌਜੂਦਗੀ ਦੇ ਵਿੱਚ Akali dal ਹਾਰਿਆ। ਚਾਰ ਇਲੈਕਸ਼ਨ, 17 ਦੀ ਵਿਧਾਨ ਸਭਾ ਇਲੈਕਸ਼ਨ, 19 ਦੀ ਲੋਕ ਸਭਾ ਇਲੈਕਸ਼ਨ, 22 ਦੀ ਫੇਰ ਵਿਧਾਨ ਸਭਾ ਇਲੈਕਸ਼ਨ ਤੇ 24 ਦੀ ਲੋਕ ਸਭਾ ਇਲੈਕਸ਼ਨ। ਚਾਰ ਇਲੈਕਸ਼ਨਾਂ Akali dal ਬੁਰੀ ਤਰ੍ਹਾਂ ਹਾਰਿਆ ਵਾ, ਜਿਹਦੇ ਵਿੱਚ ਕਿ Akali dal ਦੀ ਜ਼ਮਾਨਤ ਤੱਕ ਜ਼ਬਤ ਹੋਈ ਆ। ਤੇ ਸਾਰੇ ਜਿਹੜੇ ਕੈਂਡੀਡੇਟ ਆ, ਉਹ ਕਹਿ ਰਹੇ ਨੇ ਕਿ ਸਾਨੂੰ ਜਿਹੜਾ ਪ੍ਰਧਾਨ ਹੈ, ਇਸ ਨੂੰ ਪ੍ਰਧਾਨਗੀ ਤੋਂ ਅਸਤੀਫਾ ਦੇਣਾ ਚਾਹੀਦਾ। ਇਹ ਅੱਜ ਦੀ ਗੱਲ ਨਹੀਂ ਹੈ, ਇਹ ਜਦੋਂ ਪ੍ਰਕਾਸ਼ ਸਿੰਘ ਬਾਦਲ ਸੀਗੇ ਉਦੋਂ ਵੀ ਬਗਾਵਤ ਉੱਠੀ ਸੀ। ਰਣਜੀਤ ਸਿੰਘ ਬ੍ਰਹਮਪੁਰਾ ਅਜਨਾਲਾ ਸੀਗੇ, ਢੀਂਡਸਾ ਸਾਹਿਬ ਸੀਗੇ, ਉਦੋਂ ਵੀ ਗੱਲਾਂ ਉੱਠੀਆਂ ਸੀ। ਟਕਸਾਲੀ ਅਕਾਲੀ ਜਿਹੜੀ ਉਹਨਾਂ ਨੇ ਪਾਰਟੀ ਵੀ ਬਣਾਈ। ਪਰ ਗੱਲ ਹੁਣ ਇਹ ਹੋ ਰਹੀ ਹੈ ਕਿ ਸੁਖਬੀਰ ਸਿੰਘ ਬਾਦਲ ਜਿਹੜੇ ਆ ਉਹ ਪ੍ਰਧਾਨਗੀ ਤੋਂ ਅਸਤੀਫਾ ਦੇਣਗੇ ਜਾਂ ਕਿ ਨਹੀਂ, ਇਹ ਸਵਾਲ ਆ। ਤੇ ਕੌਣ ਹੋਊਗਾ Akali dal ਪਾਰਟੀ ਦਾ ਨਵਾਂ ਪ੍ਰਧਾਨ? ਖਾਸ ਗੱਲ ਕਰਾਂ ਮੈਂ ਇੱਥੇ ਮਨਪ੍ਰੀਤ ਸਿੰਘ ਇਆਲੀ। ਮੈਂ ਕਹਿ ਸਕਦਾ ਕਿ ਉਸ ਬੰਦੇ ਨੇ ਆਪਣਾ ਹਲਕਾ ਸਾਂਭਿਆ, ਦਾਖਾ ਹਲਕਾ, ਜਿੱਥੋਂ ਮੌਜੂਦਾ ਐਮਐਲਏ ਨੇ। ਤੇ ਇੱਕ Akali dal ਦੇ ਵਿੱਚ ਹੋਰ ਵੀ ਬਹੁਤ ਵੱਡਾ ਚਿਹਰਾ ਬਿਕਰਮਜੀਤ ਸਿੰਘ ਮਜੀਠੀਆ। ਬੇਸ਼ੱਕ ਉਹਨਾਂ ਨੇ 2022 ਦੀ ਇਲੈਕਸ਼ਨ ਆ ਜਿਹੜੀ, ਉਹ ਪੂਰਬੀ ਅੰਮ੍ਰਿਤਸਰ ਤੋਂ ਲੜੀ ਸੀ ਨਵਜੋਤ ਸਿੰਘ ਸਿੱਧੂ ਨੂੰ ਹਰਾਉਣ ਕਰਕੇ, ਉੱਥੋਂ ਤਾਂ ਹਾਰ ਗਏ ਸੀ, ਪਰ ਆਪਣਾ ਜਿਹੜਾ ਹਲਕਾ ਉਹ ਬਚਾ ਲਿਆ। ਆਪਣੀ ਪਤਨੀ ਨੂੰ ਉੱਥੋਂ ਉਹਨਾਂ ਨੂੰ ਇਲੈਕਸ਼ਨ ਲੜਾਉਂਦੇ ਨੇ ਤੇ ਬਹੁਤ ਵੱਡੇ ਮਾਰਜਨ ਦੇ ਨਾਲ ਮਜੀਠੇ ਹਲਕੇ ਤੋਂ ਜਿੱਤਦੇ ਨੇ। ਇੱਦਾਂ ਹੀ ਮਨਪ੍ਰੀਤ ਇਆਲੀ ਆ, ਲਗਾਤਾਰ ਦੋ ਵਾਰ ਲਗਾਤਾਰ ਜਿੱਤੇ ਨੇ ਮਨਪ੍ਰੀਤ ਸਿੰਘ ਇਆਲੀ, MLA ਰਹੇ ਨੇ, ਜਿਹੜੇ ਕਿ ਬਹੁਤ ਵੱਡੀ ਗੱਲ ਹੈ। ਤੇ ਜੇ ਮਨਪ੍ਰੀਤ ਇਆਲੀ ਪ੍ਰਧਾਨਗੀ ਬਣਦੇ ਨੇ ਤੇ ਮੈਂ ਮੰਨ ਸਕਦਾ ਕਿ ਜਿਹੜਾ Akali dal ਹੈ, ਇਹ ਉੱਠ ਸਕਦਾ। ਦੂਜੀ ਗੱਲ ਬਿਕਰਮਜੀਤ ਸਿੰਘ ਮਜੀਠੀਆ ਦੀ ਕਰਦਾ। ਬਹੁਤ ਸਵਾਲ ਹੋਣਗੇ ਮੇਰੇ ਭਰਾਵਾਂ ਦੇ, ਬਹੁਤ ਮੈਨੂੰ ਕਹਿਣਗੇ ਕਮੈਂਟ ਰਾਹੀਂ, ਪਰ ਇਹ ਗੱਲ ਸੱਚ ਹੈ। ਬਿਕਰਮਜੀਤ ਸਿੰਘ ਮਜੀਠੀਆ ਹਰ ਇੱਕ ਮੁੱਦੇ ਤੇ ਬੋਲਦੇ ਨੇ, ਹਨਾ? ਕਾਨਫਰੰਸ ਉਹਨਾਂ ਨੂੰ ਕਰਨੀ ਆਉਂਦੀ ਹੈ, ਜੋਸ਼ ਭਰਿਆ ਲੈਕਚਰ ਦਿੰਦੇ ਨੇ ਤੇ ਮੇਨ ਗੱਲ ਹੀ ਇਹੀ ਹੁੰਦੀ ਹੈ। ਜੇ ਉਹ ਵੀ ਪ੍ਰਧਾਨਗੀ ਦੇ ਵਿੱਚ ਤੇ ਆਉਂਦੇ ਨੇ, akali dal ਦਾ ਆਧਾਰ ਹੋ ਸਕਦਾ। ਠੀਕ ਹੈ, ਮੇਰੇ ਨਿਗਾਹ ਦੇ ਵਿੱਚ ਇਹ ਦੋ ਜਿਹੜੇ ਆ ਮੇਨ ਚਿਹਰੇ ਆ, ਜਿਹੜੇ ਕਿ ਪ੍ਰਧਾਨਗੀ ਦੇ ਲਾਇਕ ਆ, ਜਿਨ੍ਹਾਂ ਨੇ ਆਪਣਾ ਆਪ ਸਾਂਭਿਆ, ਜਿਨ੍ਹਾਂ ਨੇ ਆਪਣੀ ਸੀਟ ਨੂੰ ਬਚਾ ਲਿਆ, ਆਪਣੇ ਆਪ ਨੂੰ ਬਚਾ ਲਿਆ। ਬਹੁਤ ਵੱਡੀ ਗੱਲ ਹੈ। ਦੋਸਤੋ, ਹੁਣ ਗੱਲ ਕਰਦੇ ਆ ਧੁੰਦਾ ਕਮੇਟੀ ਦੀ, ਧੁੰਦਾ ਰਿਪੋਰਟ ਦੀ। ਧੁੰਦਾ ਰਿਪੋਰਟ ਅਜੇ ਤੱਕ ਲਾਗੂ ਨਹੀਂ ਕਰ ਰਹੇ। ਮਨਪ੍ਰੀਤ ਇਆਲੀ ਜਿਹੜੇ ਆ, ਉਹ ਇਹ ਗੱਲ ਕਹਿ ਰਹੇ ਨੇ, ਮਨਪ੍ਰੀਤ ਇਆਲੀ ਜਿਹੜੇ ਆ, ਉਹ ਇਹ ਗੱਲ ਕਹਿ ਰਹੇ ਨੇ ਕਿ ਮੈਂ ਉਦੋਂ ਤੱਕ ਸਰਗਰਮ ਨਹੀਂ ਹੋਊਂਗਾ, ਪਾਰਟੀ ਦੇ ਵਿੱਚ ਕੋਈ ਵੀ ਮੀਟਿੰਗ ਅਟੈਂਡ ਨਹੀਂ ਕਰੂੰਗਾ, ਜਿੰਨਾ ਚਿਰ ਧੁੰਦਾ ਜਿਹੜੀ ਰਿਪੋਰਟ ਆ ਉਹਨੂੰ ਲਾਗੂ ਨਹੀਂ ਕਰਦੇ। ਤੇ ਵਾਕਿਆ ਹੀ ਉਹ ਘਰ ਬੈਠੇ ਨੇ ਅਰਮਾਨ ਦੇ ਨਾਲ, ਕਿਸੇ ਹੋਰ ਪਾਸੇ ਜਾ ਨਹੀਂ ਸਕਦੇ, ਹਨਾ? ਬਹੁਤ ਸਵਾਲ ਆ, ਬਹੁਤ ਜ਼ਿਆਦਾ ਜਿਹੜਾ ਵਾ Akali dal ਦੇ ਵਿੱਚ ਬਗਾਵਤ ਹੋ ਰਹੀ ਹੈ। ਉਧਰ ਜਲੰਧਰ ਦੇ ਵਿੱਚ ਜਿਮਨੀ ਚੋਣ ਚੱਲ ਰਹੀ ਹੈ, ਉਹਦੇ ਵਿੱਚ ਕੈਂਡੀਡੇਟ ਆ ਜਿਹੜੇ ਕਈ ਜਿਹੜੇ ਆ, ਜਿੱਦਾਂ ਡਾਕਟਰ ਦਲਜੀਤ ਸਿੰਘ ਚੀਮਾ, Akali dal ਦੇ ਸੀਨੀਅਰ ਹੈਗੇ ਨੇ, ਉਹ ਕਹਿ ਰਹੇ ਨੇ ਕਿ ਅਸੀਂ ਜਿਹੜਾ ਵਾ ਬਸਪਾ ਨੂੰ ਸਮਰਥਨ ਦੇ ਰਹੇ ਹਾਂ। ਤੇ ਇੱਧਰ ਬੀਬੀ ਜਗੀਰ ਕੌਰ ਕਹਿ ਰਹੇ ਨੇ ਕਿ ਅਸੀਂ ਜਿਹੜੇ ਉੱਥੋਂ ਦੇ ਕੈਂਡੀਡੇਟ ਨੇ, ਉਮੀਦਵਾਰ ਨੇ, ਉਹਨਾਂ ਨੂੰ ਅਸੀਂ ਇਲੈਕਸ਼ਨ ਲੜਾਉਣੀ ਆ। ਬੜੀ ਬਗਾਵਤ ਜੋਰਾਂ ਸ਼ੋਰਾਂ ਦੇ ਨਾਲ ਚੱਲ ਰਹੀ ਆ Akali dal ਦੇ ਵਿੱਚ। ਪਰ ਇੱਥੇ ਮੈਂ ਇੱਕ ਗੱਲ ਕਰਨੀ ਚਾਹੁੰਦਾ, ਸੁਖਬੀਰ ਸਿੰਘ ਬਾਦਲ ਜੀ ਨੂੰ ਗੱਲ ਕਹਿਣੀ ਚਾਹੁੰਦਾ ਕਿ ਸੁਖਬੀਰ ਬਾਦਲ ਜੀ, ਬਹੁਤ ਹੋ ਗਿਆ।
Akali dal ਬਹੁਤ ਪੁਰਾਣੀ ਪਾਰਟੀ ਹੈ, ਤੁਹਾਡੀ ਜੱਦੀ ਪਾਰਟੀ ਨਹੀਂ। ਤੁਸੀਂ ਆਪਣੇ ਅਹੁਦੇ ਤੋਂ ਪਿੱਛੇ ਹਟੋ, ਜ਼ਿੰਮੇਵਾਰੀ ਦਿਓ ਕਿਸੇ ਨੂੰ, 2027 ਦੀਆਂ ਇਲੈਕਸ਼ਨਾਂ ਦੀ ਤਿਆਰੀ ਕਰੋ, ਠੀਕ ਹੈ। ਜਾਂ Sukhbir Badal ਨੂੰ ਇਹੀ ਹੈ ਕਿ ਬਾਦਲ, ਇਹ ਜੇ ਪਾਰਟੀ ਸਾਡੀ ਹੈ, ਬਾਦਲ ਪਰਿਵਾਰ ਦੀ ਪਾਰਟੀ ਹੈ, ਮੈਂ ਤਾਂ ਨਹੀਂ ਹਟਣਾ। ਨਹੀਂ, ਕਿਤੇ ਨਾ ਕਿਤੇ ਚੰਦੂ ਮਾਜਰਾ ਜੀ ਵੀ ਠੀਕ ਨੇ, ਕਿਤੇ ਨਾ ਕਿਤੇ ਬੀਬੀ ਜਗੀਰ ਕੌਰ ਵੀ ਠੀਕ ਨੇ, ਸਹੀ ਕਹਿ ਰਹੇ ਨੇ ਕਿ ਇਹ ਜਿਹੜੀ ਪਾਰਟੀ ਹੈ ਜੱਦੀ ਪਰਿਵਾਰ ਕਿਸੇ ਦੀ ਪਾਰਟੀ ਨਹੀਂ ਹੈ, ਇਹ ਪੰਥਕ ਪਾਰਟੀ ਹੈ। ਤੇ ਵਾਕਈ ਪੰਥਕ ਪਾਰਟੀ ਹੈ Sukhbir Badal ਜੀ। ਤੁਸੀਂ ਲਾਂਭੇ ਹੋ, ਅਸਤੀਫਾ ਦਿਓ, ਜਿੱਤਾਂ ਹਾਰਾਂ ਬਣੀਆਂ ਨੇ, ਚਾਰ ਵਾਰ ਤੁਸੀਂ ਹਾਰ ਗਏ। ਜੇ ਮੰਨ ਲਓ Sukhbir Badal ਜੀ ਤੁਸੀਂ ਨਾ ਪ੍ਰਧਾਨ ਹੁੰਦੇ, ਤੁਸੀਂ ਨਾ ਪ੍ਰਧਾਨ ਹੁੰਦੇ ਤੇ ਕੋਈ ਹੋਰ ਪ੍ਰਧਾਨ ਹੁੰਦਾ ਤੇ ਚਾਰ ਵਾਰ ਉਹ ਚਾਰ ਵਾਰ ਇਲੈਕਸ਼ਨ ਹਾਰ ਜਾਂਦਾ, ਤੇ ਤੁਸੀਂ ਮੈਨੂੰ ਦੱਸ ਦਿਓ, ਤੁਸੀਂ ਇੰਨਾ ਚਿਰ ਉਸ ਬੰਦੇ ਨੂੰ ਰਹਿਣ ਦੇਣਾ ਸੀ? ਅਵਲ ਤੇ ਇੱਕ ਇਲੈਕਸ਼ਨ ਹਾਰੀ ਤੇ ਦੂਜੀ ਹਾਰ ਦਾ ਤੁਸੀਂ ਕੁਰਸੀ ਤੋਂ ਲਾਂਭੇ ਕਰਨਾ ਸੀ ਤੇ ਆਖਣਾ ਸੀ ਵੀ ਆਓ ਮੈਨੂੰ ਪ੍ਰਧਾਨ ਬਣਾਓ। ਹੁਣ ਤੁਸੀਂ ਚਾਰ ਇਲੈਕਸ਼ਨਾਂ ਹਾਰ ਚੁੱਕੇ ਜੀ। 25 ਸਾਲ ਦਾ ਵਾਅਦਾ ਕੀਤਾ ਸੀ ਤੁਸੀਂ ਜਦੋਂ ਲਗਾਤਾਰ ਦੂਜੀ ਵਾਰ ਸੀਐਮ ਬਣੇ ਸੀ, ਤੇ ਚਾਰ ਵਾਰ ਹਾਰ ਚੁੱਕੇ ਜੇ ਤੁਸੀਂ। ਜੇ Akali dal ਬਚਾਉਣਾ, ਜੇ ਵਾਕਿਆ ਹੀ ਤੁਹਾਨੂੰ ਆਪਣੇ ਪੰਥ ਨਾਲ ਪ੍ਰੇਮ ਆ, ਪੰਥ ਨਾਲ ਪਿਆਰ ਕਰਦੇ ਜੇ, ਦਰਦ ਕਰਦੇ ਜੇ ਨਾ, ਪੰਜਾਬ ਨੂੰ ਪਿਆਰ ਕਰਦੇ ਜੇ, ਤੇ ਅਸਤੀਫਾ ਦੇਣਾ ਚਾਹੀਦਾ ਤੁਹਾਨੂੰ, ਠੀਕ ਹੈ। ਬਹੁਤ ਸਾਰੇ ਨੇ, ਬਹੁਤ ਸਾਰੇ Akali dal ਦੇ ਵਿੱਚ ਐਸੇ ਨੇ ਜਿਹੜੇ Akali dal ਨੂੰ ਦਿਨ ਰਾਤ ਇੱਕ ਕਰਕੇ ਸਿਖਰਾਂ ਤੇ ਪਹੁੰਚਾ ਸਕਦੇ ਨੇ। ਮੌਕਾ ਦਿਓ, ਮੌਕਾ ਦਿਓ ਤੁਸੀਂ। ਇੱਕ ਮੌਕਾ ਹਰ ਇੱਕ ਨੂੰ ਦੇਣਾ ਚਾਹੀਦਾ, ਇੱਕ ਮੌਕਾ ਦਿਓ ਤੁਸੀਂ। ਬਾਕੀ ਤੁਹਾਡੀ ਨਿਗਾਹ 'ਚ ਕਿਹੜਾ ਪ੍ਰਧਾਨ ਹੈ ਅਗਲਾ ਪ੍ਰਧਾਨ ਜਿਹੜਾ Akali dal ਦਾ, ਜੇ ਅਸਤੀਫਾ ਦਿੰਦੇ ਨੇ Sukhbir Badal ਜੀ, ਅਗਲਾ ਪ੍ਰਧਾਨ ਕਿਹੜਾ ਆਊਗਾ, ਕਮੈਂਟ ਬਾਕਸ ਦੇ ਵਿੱਚ ਦੱਸਿਓ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।